Sri Guru Nanak Dev Ji ਦੇ ਪ੍ਰਕਾਸ਼ਪੁਰਬ ਨੂੰ ਸਮਰਪਿਤ ਜਿਹੜਾ ਅੱਜ ਬਟਾਲਾ ਸ਼ਹਿਰ ਦੇ ਵਿੱਚ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਔਰ ਖੂਨਦਾਨ ਕੈਂਪ ਇੱਕ ਖਾਸ ਖੂਨਦਾਨ ਕੈਂਪ ਹੈ, ਕਿਉਂਕਿ ਖੂਨਦਾਨ ਕੈਂਪ ਤਾਂ ਲੱਗਦਾ ਹੀ ਹੈ, ਲੇਕਿਨ ਇਹ ਥੈਲਸਮੀਆ ਪ੍ਰਭਾਵਿਤ ਬੱਚਿਆਂ ਲਈ ਖਾਸ ਤੌਰ ਤੇ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਔਰ ਜੇ ਗੱਲ ਕਰੀਏ ਤੇ ਇੱਕ ਸੁਸਾਇਟੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਤਕਾ ਸੁਸਾਇਟੀ ਦੇ ਨੌਜਵਾਨ ਜਿਹੜੇ ਨੇ, ਉਹਨਾਂ ਵੱਲੋਂ ਇਹ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਔਰ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਖੂਨ ਦਾਨ ਕਰ ਰਹੇ ਨੇ। ਮਹਾਨ ਦਾਨ ਮੰਨਿਆ ਜਾਂਦਾ, ਲੇਕਿਨ ਇਹਦਾ ਜਿਹੜਾ ਪਰਪਸ ਆ ਮੁੱਖ ਤੌਰ ਤੇ ਥੈਲਸਮੀਆ ਬੱਚੇ, ਕਿ ਜਿਨ੍ਹਾਂ ਨੂੰ ਮੁੱਖ ਤੌਰ ਤੇ ਲੋੜ ਆ, ਕਿ ਅੱਜ ਥੈਲਸਮੀਆ ਦੇ ਬਹੁਤ ਐਸੇ ਪੇਸ਼ੈਂਟਸ ਨੇ, ਬਹੁਤ ਐਸੇ ਖਾਸ ਤੌਰ ਤੇ ਬੱਚੇ ਨੇ ਜਿਨ੍ਹਾਂ ਨੂੰ ਸ਼ਾਇਦ ਹਰ ਵੇਲੇ ਇਹ ਖੂਨ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਉਸ ਨੂੰ ਮੁੱਖ ਰੱਖਦੇ ਆ ਇਹ ਕੈਂਪ ਹੈ। ਔਰ ਇੱਥੇ ਕਾਫੀ ਲੋਕ ਇੱਥੇ ਜੇ ਗੱਲ ਕਰੀਏ ਰਾਜਸੀ ਜਾਂ ਰਾਜ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਲੋਕ ਵੀ ਇੱਥੇ ਪਹੁੰਚੇ ਨੇ। ਮਾਨ ਸਾਹਿਬ, ਕਿਵੇਂ- ਕਿਵੇਂ ਦੇਖਦੇ ਹੋ ਅੱਜ ਥੈਲਸਮੀਆ ਬੱਚਿਆਂ ਲਈ ਇੱਕ ਖੂਨਦਾਨ ਕੈਂਪ, ਕਿਉਂਕਿ ਕੈਂਪ ਤੇ ਲੱਗਦੇ ਨੇ ਲੇਕਿਨ ਖਾਸ ਇਹ ਮਕਸਦ?
ਵੈਸੇ ਤੇ ਚਲੋ ਖੂਨਦਾਨ ਮਹਾਨ ਪਰਬ ਆ, ਇਹ ਵੀ ਖੂਨਦਾਨ ਜੀਵਨਦਾਨ ਮੰਨਿਆ ਜਾਂਦਾ। ਜਿਹੜੀ ਖਾਸ ਕਰਕੇ ਤੁਸੀਂ ਗੱਲ ਕਹੀ ਹੈ ਨਾ, ਮੈਂ ਮੋਟੀਵੇਟ ਹੀ ਤਾਂ ਦੁਬਾਰਾ ਸ਼ੁਰੂ ਹੋਇਆ ਬੜੀ ਦੇਰ ਬਾਅਦ ਬਲੱਡ ਦੇਣ ਵਾਸਤੇ ਕਿ ਇਹ ਉਹਨਾਂ ਥੈਲਾਸੀਮੀਆ ਪੇਸ਼ੈਂਟ ਵਾਸਤੇ ਬਲੱਡ ਕੈਂਪ ਹੈ ਜਿਨ੍ਹਾਂ ਦੀ ਜ਼ਿੰਦਗੀ ਖੂਨ ਆ, ਜਿਨ੍ਹਾਂ ਦਾ ਹੋਰ ਕੋਈ ਮੈਡੀਸਨ ਨਹੀਂ ਹੈਗੀ ਕਿ ਉਹ ਮੈਡੀਸਨ ਦੇ ਸਹਾਰੇ ਜ਼ਿੰਦਗੀ ਕੱਟ ਰਿਹਾ, ਉਹ ਬਲੱਡ ਦੇ ਸਹਾਰੇ ਜਿੰਨ- ਜਿੰਨੀ ਜੀਵਨ ਕੱਟਣਾ ਉਹਨਾਂ ਬਲੱਡ ਦੇ ਸਹਾਰੇ। ਇਹ ਜਿਹੜਾ ਸ਼੍ਰੀ ਹਰਗੋਬਿੰਦ ਸਾਹਿਬ ਗਤਕਾ ਸੁਸਾਇਟੀ ਨੇ ਜੋ ਉਪਰਾਲਾ ਜਿਹੜਾ ਇਹ ਛੇਵਾਂ ਕੀਤਾ, ਮੈਂ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਤਾਕਤ ਬਖਸ਼ਣ ਤੇ ਪ੍ਰਭੂ ਇਹਨਾਂ ਨੂੰ ਤਾਕਤ ਬਖਸ਼ੀ ਤੇ ਇਹ ਹਰ ਸਾਲ ਇਹਨਾਂ ਦਾ ਇਹੋ ਆਯੋਜਨ ਕਰਦੇ ਰਹਿਣ। ਅੱਜ ਮੈਂ ਪਰਿਵਾਰ ਸਾਹਿਬ ਵੀ ਆਇਆ, ਮੇਰੀ ਸ਼੍ਰੀਮਤੀ ਵੀ ਆਈ ਆ, ਤੇ ਬੇਟੇ ਵੀ ਆਏ ਆ, ਮੇਰੇ ਕਾਰਜਕਰਤਾ ਸਾਥੀ ਵੀ ਆਏ।
ਮੈਂ ਦੇਖਿਆ ਵਾਈਫ ਵੀ ਲੈ ਕੇ ਆਏ।
ਲਗਭਗ ਪੰਦਰਾਂ ਬਾਰਾਂ ਤੋਂ ਪੰਦਰਾਂ ਲੋਕ ਆ, ਬਾਰਾਂ ਦੇ ਚੁੱਕੇ ਆ, ਕੁਝ ਮਨੀਸ਼ ਹੋਰੀ ਹੁਣ ਪਹੁੰਚੇ ਨੇ, ਇਹ ਵੀ ਦੇਣਗੇ। ਇਹ ਜਿਹੜਾ ਥੈਲਾਸੀਮੀਆ ਹੈ, ਇਹ ਬੜੀ ਨਾਮੁਰਾਦ ਦੀ ਬਿਮਾਰੀ, ਇਹਨਾਂ ਜਿਹੜਾ ਬੱਚਿਆਂ ਨੂੰ ਹੋ ਜਾਂਦੀ ਹੈ ਉਹ ਪਰਿਵਾਰ ਨੂੰ ਬੜਾ ਕਸ਼ਟ ਸਹਿਣਾ। ਇਹ ਜ਼ਿੰਦਗੀ ਦੇ ਅੰਦਰ ਬੜੀ ਵਧੀਆ ਚੀਜ਼ ਹੈ ਔਰ ਮੈਂ ਇਸ ਉਪਰਾਲੇ ਨੂੰ ਅੱਛਾ ਮੰਨਦਾ।
ਸ਼ਾਇਦ ਕਿਤੇ ਨਾ ਕਿਤੇ Sri Guru Nanak Dev Ji ਦੇ ਪ੍ਰਕਾਸ਼ਪੁਰਬ ਨੂੰ ਸਮਰਪਿਤ ਹੈ, ਸ਼ਾਇਦ ਉਹ ਉਪਦੇਸ਼ਾਂ ਨੂੰ ਵੀ ਲੈ ਕੇ ਗੱਲ ਕਰੀਏ ਤੇ
ਬਿਲਕੁਲ ਠੀਕ ਆ, ਔਰ ਮੈਂ ਇਹ ਸੋਚ ਕੇ ਹੀ ਦਿੱਤਾ ਵੀ ਇੱਕ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅੱਜ ਪੰਜ ਸੌ ਦੇ ਸੋਲ੍ਹਵਾਂ ਛਪੰਜਵਾਂ ਪ੍ਰਕਾਸ਼ਪੁਰਬ ਔਰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਚੱਲ ਰਹੀ।
ਪੰਜ ਸੌ ਛਪੰਜਾ।
ਇਹ ਉਹਨਾਂ ਨੂੰ ਸਮਰਪਿਤ ਆ। ਤੇ ਮੈਂ ਸਮਝਦਾ ਵੀ ਇਸ ਤੋਂ ਵਧ- ਵਧੀਆ ਦਿਨ ਨਹੀਂ ਹੋ ਸਕਦਾ, ਵਧੀਆ ਟਾਈਮ ਨਹੀਂ ਹੋ ਸਕਦਾ, ਜਿਹੜਾ ਗੁਰੂਆਂ ਮਹਾਰਾਜ ਨੇ ਸਾਂਝੀ ਵਾਰਤਾ ਦਾ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਜਿਹੜੀ ਚੀਜ਼ਾਂ ਨੇ, ਪ੍ਰਭੂ ਰਾਮ ਨੇ ਕਿਹਾ ਕਿ ਮਰਿਆਦਾ 'ਚ ਰਹਿ ਕੇ ਸਾਰੇ ਕੰਮ ਕਰੋ। ਲੋਕ ਸੇਵਾ ਘੱਟ ਕਰਦੇ ਨੇ, ਮੇਵਾ ਜ਼ਿਆਦਾ ਲੱਭਦੇ ਨੇ। ਅਸੀਂ ਪਰਿਵਾਰ ਸਾਥ ਸੇਵਾ ਦਾ ਨਾਲ ਭਾਵਨਾ ਨਾਲ ਸ਼ੁਰੂ ਚੱਲਿਆ।
ਬਿਲਕੁਲ, ਤੁਸੀਂ ਅੱਜ ਪਰਿਵਾਰ ਦੇ ਨਾਲ ਹੀ ਹੋ। ਮੈਂ ਭੈਣ ਨਾਲ ਗੱਲ ਕਰਾਂਗਾ। ਇਹ ਬ- ਕਿੱਦਾਂ ਦੇਖਦੇ ਹੋ ਕੈਂਪ ਨੂੰ, ਕਿਉਂਕਿ ਇਹ ਸ਼ਾਇਦ ਬਹੁਤ ਲੋੜ ਹੈ ਐਸੇ ਕੈਂਪ ਦੀ?
ਪ੍ਰਧਾਨ ਜੀ, ਇੱਧਰ ਆਓ। ਇਹ ਬੋਲਦੇ ਨੇ।
ਚਲੋ ਕੋਈ ਗੱਲ ਨਹੀਂ, ਆਪਾਂ ਅ, ਹੋਰ ਇੱਥੇ ਗੱਲ ਕਰਦੇ ਆ, ਇਸ ਸੰਸਥਾ ਦੇ ਜਿਹੜੇ ਮੈਂਬਰਸ ਨੇ ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਮਕਸਦ ਜੋ ਲੈ ਕੇ ਚੱਲੇ ਨੇ, ਕਿਉਂਕਿ ਇੱਕ ਇੱਕ ਖਾਸ ਮਕਸਦ ਇਹ ਗੱਲ ਕਰੀਏ ਤੇ ਗੁਰੂ ਸਾਹਿਬ ਦੇ ਪ੍ਰਕਾਸ਼ਪੁਰਬ ਨੂੰ ਸਮਰਪਿਤ ਇਹ ਦਿਨ ਔਰ ਇਹ ਦਿਹਾੜਾ ਹੀ ਉਹਨਾਂ ਨੂੰ ਸਮਰਪਿਤ ਹੈ। ਤੇ ਇਸ ਦਿਹਾੜੇ ਤੇ ਇੱਕ ਸਮਾਜ ਇੱਕ ਐਸਾ ਦੇਣ ਦਿੱਤੀ ਜਾ ਰਹੀ ਹੈ ਕਿ ਉਹਨਾਂ ਬੱਚਿਆਂ ਵਾਸਤੇ। ਭਾਜੀ, ਤੁਸੀਂ ਬਲੱਡ ਡੋਨੇਟ ਕਰਦੇ ਪਏ ਹੋ, ਕੀ ਮਨ ਦੇ ਵਿੱਚ ਇੱਕ ਐਸਾ ਖਿਆਲ ਆਇਆ ਕਿ ਅੱਜ?
ਮਨ ਦੇ ਵਿੱਚ ਇਹ ਹੈ ਕਿ ਸਭ ਤੋਂ ਵੱਡਾ ਪੁੰਨ ਹੈ ਜੀ ਇਹ, ਤੇ ਛੋਟੇ ਛੋਟੇ ਬੱਚਿਆਂ ਵਾਸਤੇ ਹੀ ਕੰਮ ਆਈਏ, ਕਿਤੇ ਸਾਡਾ ਖੂਨ ਕੰਮ ਆਵੇ ਕਿਸੇ ਦੇ ਅੱਗੇ, ਹੋਰ ਕੀ ਕਰ ਸਕਦੇ ਆ।
ਕਿਉਂਕਿ ਸ਼ਾਇਦ ਇਹਨਾਂ ਬੱਚਿਆਂ ਨੂੰ ਜ਼ਿਆਦਾ ਹੋਰ ਜ਼ਰੂਰਤ ਹੈ।
ਹਾਂ, ਹਾਂਜੀ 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 ਬਲੱਡ ਕੈਂਪ ਤੇ ਬਹੁਤ ਲੱਗਦੇ ਨੇ, ਪਰ ਇਹਨਾਂ ਬੱਚਿਆਂ ਨੂੰ ਜ਼ਿਆਦਾ ਜ਼ਰੂਰਤ ਹੈ।
ਇਹ ਐਸੇ ਕੈਂਪ ਜਿਹੜੇ ਬਲੱਡ ਕੈਂਪ ਤੇ ਬਹੁਤ ਲੱਗਦੇ ਨੇ।
ਹੋਰ ਮਹਾਰਾਜ।
ਬਿਲਕੁਲ, ਅ, ਤਸਵੀਰਾਂ 'ਚ ਦੇਖ ਹੀ ਸਕਦੇ ਹੋ ਕਿ ਇੱਥੇ ਵੱਖ-ਵੱਖ ਸਮਾਜ ਸੇਵੀ, ਰਾਜਨੀਤਿਕ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਔਰ ਜਿਹੜਾ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਡੋਨੇਟੀ ਵੀ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਪਏ। ਆਪਾਂ ਹੋਰ ਵੀ ਗੱਲ ਕਰਦੇ ਹਾਂ ਇੱਥੇ ਅ, ਲੋਕਾਂ ਨਾਲ। ਭਾਜੀ ਸੁਖਜਿੰਦਰ ਜੀ, ਅ, ਤੁਸੀਂ ਇਸ ਕੈਂਪ ਦੇ ਵਿੱਚ ਆਏ ਹੋ, ਕਿੱਦਾਂ ਦੇਖਦੇ ਹੋ ਅੱਜ, ਕਿਉਂਕਿ ਇੱਕ ਥੈਲੇਸੀਮੀਆ ਬੱਚਿਆਂ ਲਈ ਸ਼ਾਇਦ ਇੱਕ ਖਾਸ?
ਬਹੁਤ ਵਧੀਆ ਉਪਰਾਲਾ ਜੀ, ਆਪਣੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਤਕਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਹਨਾਂ ਐਤਕਾਂ ਵੀ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ ਵਾ। ਖੂਨ ਦਾ ਕੋਈ ਅਲਟਰਨੇਟਿਵ ਤੇ ਹੈ ਨਹੀਂਗਾ। ਖੂਨ ਲੋਕੀ ਡੋਨੇਟ ਕਰਨਗੇ ਫਿਰ ਹੀ ਬਲੱਡ ਬੈਂਕ ਚ ਆਏਗਾ। ਹਰ ਸਾਲ ਕਰੋੜਾਂ ਲੋਕਾਂ ਦੀ ਜਾਨ ਖੂਨਦਾਨ ਦੇ ਨਾਲ ਬਚਦੀ ਆ। ਬਹੁਤ ਵਧੀਆ ਉਪਰਾਲਾ ਵਾ ਤੇ ਸ਼ਲਾਘਾਯੋਗ ਕਦਮ ਆ, ਵਧਾਈ ਦੇ ਪਾਤਰ ਨੇ। ਧੰਨਵਾਦ।
ਬਿਲਕੁਲ, ਅ, ਹੋਰ ਇਸ ਕਲ- ਜਿਹੜੇ ਸੁਸਾਇਟੀ ਦੇ ਮੈਂਬਰਸ ਨੇ, ਕਿਉਂਕਿ ਗਤਕਾ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਮੈਂ ਸੁਸਾਇਟੀ ਦੇ ਮੈਂਬਰਸ ਨਾਲ ਹੀ ਗੱਲ ਕਰਾਂਗੇ। ਸੁਸਾਇਟੀ ਦੇ ਮੈਂਬਰਸ ਜ਼ਰੂਰ ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਤੁਸੀਂ ਸੁਸਾਇਟੀ ਦੇ ਮੈਂਬਰ ਪ੍ਰਧਾਨ ਹੋ ਤੁਸੀਂ। ਭਾਜੀ, ਇਹ ਜ਼ਰੂਰ ਮੈਂ ਪੁੱਛਣਾ ਚਾਹਾਂਗਾ ਕਿ Sri Guru Nanak Dev Ji ਦੇ ਪ੍ਰਕਾਸ਼ਪੁਰਬ ਨੂੰ ਸਮਰਪਿਤ ਤੁਸੀਂ ਇੱਕ ਮੈਸੇਜ ਲਿਖਿਆ ਔਰ ਥੈਲੇਸੀਮੀਆ ਬੱਚਿਆਂ ਲਈ, ਇੱਕ ਕਿਵੇਂ ਇਹ ਖਿਆਲ ਆਇਆ ਕਿ ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ Sri Guru Nanak Dev Ji ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ਪੁਰਬ ਨੂੰ ਸਮਰਪਿਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਗਤਕਾ ਸੁਸਾਇਟੀ ਵੱਲੋਂ ਛੇਵਾਂ ਖੂਨਦਾਨ ਕੈਂਪ ਕੇਵਲ ਕੇਵਲ ਥੈਲਾ ਕੀ ਥੈਲਾਸੀਮੀਆ ਦੇ ਬੱਚਿਆਂ ਦੇ, ਜਿਨ੍ਹਾਂ ਨੂੰ ਹਰ ਮਹੀਨੇ ਬਲੱਡ ਦੋ ਜਾਂ ਤਿੰਨ ਵਾਰੀ ਜਿੰਨਾ ਚੜ੍ਹਦਾ ਹੈ, ਤੇ ਉਹਨਾਂ ਬੱਚਿਆਂ ਲਈ ਇਹ ਕੈਂਪ ਲਗਾਇਆ ਜਾਂਦਾ ਹੈ।
ਬਿਲਕੁਲ, ਕਿਉਂਕਿ ਥੈਲੇਸੀਮੀਆ ਸ਼ਾਇਦ ਬੱਚੇ ਪੇਸ਼ੈਂਟਸ ਜਿਹੜੇ ਨੇ ਉਹਨਾਂ ਦੀ ਗਿਣਤੀ ਵੀ ਕਾਫੀ ਆ, ਸ਼ਾਇਦ ਉਹਨਾਂ ਨੂੰ ਮੁੱਖ ਤੌਰ ਤੇ ਲੋੜ ਆ। ਠੀਕ ਆ, ਲੋੜ ਖੂਨਦਾਨ ਤਾਂ ਮਹਾਨ ਦਾਨ ਗਿਣਿਆ ਗਿਆ, ਐਕਸੀਡੈਂਟਸ ਵੀ ਕਈ ਐਸੇ ਪੇਸ਼ੈਂਟਸ ਆ ਜਾਂਦੇ ਜਿਨ੍ਹਾਂ ਨੂੰ ਖੂਨਦਾਨ ਦੀ, ਲੇਕਿਨ ਇਹਨਾਂ ਬੱਚਿਆਂ ਲਈ ਤੇ ਸ਼ਾਇਦ ਜ਼ਿੰਦਗੀ ਖੂਨ।
ਦੇਖੋ, ਇਹਨਾਂ ਬੱਚਿਆਂ ਨੂੰ ਹਰ ਮਹੀਨੇ ਦੋ ਜਾਂ ਤਿੰਨ ਵਾਰੀ ਖੂਨ ਦੀ ਜ਼ਰੂਰਤ ਹੁੰਦੀ ਹੈ। ਇਹ ਕੇ ਵੀ ਆਈ ਬਲੱਡ ਜਿਹੜੀ ਆਪਣੀ ਸੰਸਥਾ ਹੈਗੀ ਆ, ਇਹਨਾਂ ਬੱਚਿਆਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਖੂਨ ਦਿੰਦੀ ਹੈ। ਖੂਨ ਤੋਂ ਇਲਾਵਾ ਇਹਨਾਂ ਬੱਚਿਆਂ ਨੂੰ ਜਦੋਂ ਬਲੱਡ ਚੜ੍ਹਨਾ ਹੁੰਦਾ, ਇੱਕ ਹਜ਼ਾਰ ਰੁਪਏ ਦੇ ਕਰੀਬ ਫਿਲਟਰ ਹੁੰਦਾ ਹੈ। ਕੇ ਵੀ ਆਈ ਸੰਸਥਾ ਉਹ ਬਿਲਕੁਲ ਫ੍ਰੀ ਆਫ ਕੋਸਟ ਇਹਨਾਂ ਬੱਚਿਆਂ ਨੂੰ ਕੋਈ ਪ੍ਰੋਵਾਈਡ ਕਰਾ ਰਹੀ ਹੈ। ਇੱਥੋਂ ਤੱਕ ਕਿ ਦਵਾਈਆਂ ਵੀ ਜੋ ਪਰਿਵਾਰ ਨਹੀਂ ਆਪਣੀਆਂ ਅਰੇਂਜ ਕਰ ਸਕਦੇ, ਦਵਾਈਆਂ ਦਾ ਵੀ ਇੰਤਜ਼ਾਮ ਕਰਕੇ ਦੇ ਰਹੀ ਹੈ ਸੰਸਥਾ।
ਕਿੰਨਾ ਅੱਜ ਟੀਚਾ ਲੈ ਕੇ ਚੱਲੇ ਹੋਏ ਹੋ, ਲੋਕੀ ਕਿੰਨੇ ਕੁ ਤੁਹਾਡੇ ਵੱਲ ਡੋਨੇਟੀ ਜਿਹੜੇ ਪਹੁੰਚ ਰਹੇ?
ਦੇਖੋ ਜੀ, ਇਹ ਚੀਜ਼ ਦਾ ਪ੍ਰਚਾਰ ਤੇ ਕਾਫੀ ਹੈ, ਇਸ ਮੀਡੀਆ ਨੇ ਵੀ ਕੀਤਾ, ਤੁਹਾਡੀ ਵੀ ਬਹੁਤ ਮਦਦ ਮਿਲੀ ਹੈ। ਡੇਢ ਸੌ ਦੇ ਕਰੀਬ ਸਾਡੇ ਐਸਟੀਮੇਟ ਹੈ ਕਿ ਜਿਹੜੇ ਡੋਨਰ ਹੈ ਬਲੱਡ ਡੋਨੇਟ ਕਰਨਗੇ।
ਵੱਧ ਹੋ ਜਾਣੇ ਨੇ।
ਡੋਨਰਸ ਤੁਹਾਡੇ ਕੋਲ ਇੱਕ ਐਸਟੀਮੇਟ, ਲੇਕਿਨ ਜਿਸ ਤਰੀਕੇ ਨਾਲ ਲੋਕ ਆ ਰਹੇ ਨੇ, ਜਿਸ ਤਰੀਕੇ ਨਾਲ ਸ਼ਾਇਦ ਇਹ ਟੀਚਾ ਵੱਧ ਵੀ ਸਕਦਾ ਮੈਨੂੰ ਲੱਗਦਾ।
ਐਸਟੀਮੇਟ ਹਾਂ ਬਿਲਕੁਲ, ਆਪਾਂ ਵੈਸੇ ਦੋ ਸੌ ਦੀ ਰੇਂਜ ਤੱਕ ਆਪਾਂ ਇੰਤਜ਼ਾਮ ਕੀਤਾ ਹੁੰਦਾ ਹੈ ਕਿ ਦੋ ਸੌ ਤੱਕ ਜਿਹੜੇ ਬਲੱਡ ਡੋਨਰ ਆਪਣੇ ਆਪ ਕੇ ਕਰਾ ਸਕਦੇ।
ਦੋ ਸੌ ਸੱਠ ਅੱਗੇ ਹੈ ਨੇ।
ਬਿਲਕੁਲ ਭਾਜੀ, ਲਗਾਤਾਰ ਛੇਵਾਂ ਕੈਂਪ, ਬੜਾ ਔਖਾ ਹੁੰਦਾ ਕਿ ਤੁਸੀਂ ਇੱਕ ਚੀਜ਼ ਨੂੰ ਲਗਾਤਾਰ ਲੈ ਕੇ ਜਾਣਾ, ਸ਼ਾਇਦ
ਨਹੀਂ, ਦੇਖੋ, ਇਹ ਸੰਗਤਾਂ ਦਾ ਉਪਰਾਲਾ ਹੈ। ਚਲੋ, ਸਾਡੇ ਕੋਲ ਜਿੰਨੀ ਹਿੰਮਤ ਆ, ਅਸੀਂ ਸੰਪਰਕ ਕਰਨੇ ਆ ਸਾਰਿਆਂ ਦੇ ਨਾਲ, ਤੇ ਬਾਕੀ ਇਹ ਮਾਲਕ ਦੀ ਤਾਕਤ ਬਖਸ਼ਦਾ ਵਾ। ਇਹ ਸਮਝ ਨਹੀਂ ਆਉਂਦੀ ਵੀ ਕਿੱਥੋਂ ਇਹ ਸਾਰਾ ਉਪਰਾਲਾ ਹੋ ਜਾਂਦਾ। ਆਪਾਂ ਜੋ ਕਹਿੰਦੇ ਆ, ਸੰਗਤ ਕਰ ਦਿੰਦੀ ਆ। ਅੱਜ ਤਕਰੀਬਨ ਡੇਢ ਸੌ ਤੱਕ ਦਾ ਸਾਡਾ ਆਈਡੀਆ ਹੈਗਾ ਵੀ ਡੇਢ ਸੌ ਤੁਹਾਡੇ ਕੋਲ ਅਹ, ਜਿਹੜੇ ਅਹ, ਖੂਨ ਬਲੱਡ ਡੋਨੇਟ ਹੋਏਗਾ, ਲੇਕਿਨ ਮੈਨੂੰ ਲੱਗਦਾ ਡੇਢ ਸੌ ਤੋਂ ਉੱਪਰ ਹੋ ਜਾਣਾ ਹੈ, ਕਿਉਂਕਿ ਦੋ ਸੌ ਦੀ ਰੇਂਜ ਤੇ ਸਾਡੇ ਕੋਲ ਆਇਆ ਆ।
ਡੋਨਰਸ ਆਉਣਗੇ।
ਬਾਕੀ ਜੇ ਸਤਿਗੁਰ ਨੇ ਕਿਰਪਾ ਕੀਤੀ, ਜੇ ਵੱਧ ਹੋਏਗਾ ਤੇ ਫਿਰ ਇੱਕ ਅੱਧਾ ਉਪਰਾਲਾ ਹੋਰ ਕਰਾਂਗੇ, ਕਿਉਂਕਿ ਪਿਛਲੇ ਸਾਲ ਨਾਲੋਂ ਐਰਕੀ ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਆ। ਮਤਲਬ ਪ- ਪਹਿਲਾਂ ਅਸੀਂ ਸੰਪਰਕ ਕਰਦੇ ਲੋਕਾਂ ਨੂੰ, ਲੋਕ ਸਾਨੂੰ ਸੰਪਰਕ ਕਰਨ ਲੱਗ ਪਏ ਨੇ ਕਿ ਮੈਂ ਵੀ ਡੋਨੇਟ ਕਰਨਾ, ਮੈਂ ਵੀ ਡੋਨੇਟ ਆ। ਤੁਸੀਂ ਦੇਖ ਲਓ, ਅੱਜ ਰੌਣਕ ਲੱਗੀ ਹੈ ਔਰ ਮਾਲਕ ਕਿਰਪਾ ਕਰੇ, ਜਿਨ੍ਹਾਂ ਡੋਨੇਟ ਕੀਤਾ ਉਹਨਾਂ ਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਰੱਖੇ ਤੇ ਸਾਨੂੰ ਵੀ ਮ-
ਕਿਤੇ ਨਾ ਕਿਤੇ ਸ਼ਾਇਦ ਇਹ ਫਲਸਫਾ ਵੀ ਹੈ ਨਾ ਗੁਰੂ ਨਾਨਕ ਸਾਹਿਬ ਦਾ, ਸੇਵਾ ਦਾ ਫਲਸਫਾ, ਸ਼ਾਇਦ ਇਹ ਇਹ ਉਪਦੇਸ਼ ਵੀ ਹੈ। ਸ਼ਾਇਦ ਮੇਰੇ ਖਿਆਲ ਨਾਲ ਬਾਣੀ ਨਾਲ ਤੇ ਜੁੜਨਾ ਜ਼ਰੂਰੀ ਹੈ, ਲੇਕਿਨ ਉਹ ਉਪਦੇਸ਼ਾਂ ਤੇ ਚੱਲਣਾ ਵੀ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਜੀ, ਇਹ ਵੇਖੋ ਮਾਲਕ ਦਾ ਉਪਦੇਸ਼ ਹੈ ਵੀ ਇਹ ਸੇਵਾ ਕਰਨੀ, ਜਿਹੜੇ ਸੇਵਾ ਸਿਮਰਨ ਉਹਨਾਂ ਲਿਖਿਆ ਹੈ, ਔਰ ਇਹ ਮਾਲਕ ਆਪ ਹੀ ਕਰਾ ਲੈਂਦਾ ਹੈ, ਸੱਚ ਜਾਣਿਓ। ਔਰ ਸੱਚੇ ਮਨੋਂ ਚੱਲੋ, ਅਸੀਂ ਦੇਖਿਆ ਕੋਈ ਕੋਈ ਮੰਜ਼ਿਲ ਐਸੀ ਨਹੀਂ ਹੈ ਜਿਹੜੀ ਸਰ ਨਾ ਕਰ ਸਕੋ ਤੁਸੀਂ, ਉਹ ਆਪ ਕਰਾ ਦਿੰਦਾ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਤੁਹਾਡਾ ਵੀ, ਜਿਨ੍ਹਾਂ ਨੇ ਆਣ ਕੇ ਸਾਰਿਆਂ ਨੇ ਬਖਸ਼ਿਆ।
ਆਪਾਂ ਦੇਖ ਹੀ ਸਕਦੇ ਹਾਂ ਤਸਵੀਰਾਂ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ, ਮੈਂ ਦਿਖਾਵਾਂਗਾ ਆਪਣੇ ਕੈਮਰਾਮੈਨ ਕਹਾਂਗਾ ਕਿ ਫਿਰ ਦੁਬਾਰਾ ਦਿਖਾਏ, ਡੋਨਰਸ ਦੀ ਗਿਣਤੀ ਜਿਹੜੀ ਹੈ ਉਹ ਲਗਾਤਾਰ ਆ ਰਹੀ ਹੈ। ਇੱਥੋਂ ਤੱਕ ਕਿ ਗਰੁੱਪਸ ਆ ਰਹੇ, ਨੌਜਵਾਨਾਂ ਦੇ ਗਰੁੱਪਸ ਨੇ ਔਰ ਵੱਧ ਤੋਂ ਵੱਧ ਲੋਕ ਆ ਰਹੇ ਨੇ। ਉਹਨਾਂ ਦਾ ਵੀ ਕਹਿਣਾ ਹੈ ਕਿ ਪਿਛਲੀ ਵਾਰ ਜੇ ਟੀਚਾ ਸੀ ਤੇ ਇਸ ਵਾਰ ਟੀਚਾ ਵਧਿਆ ਔਰ ਟੀਚਾ ਡੇਢ ਸੌ ਦਾ ਡੋਨਰਸ ਦਾ ਲੈ ਕੇ ਚੱਲੇ ਹੋਏ, ਡੇਢ ਸੌ ਤੋਂ ਦੋ ਸੌ ਡੋਨਰਸ ਆਉਣ ਦਾ ਟੀਚਾ ਲੈ ਕੇ ਚੱਲੇ ਹੋਏ ਆ ਤੇ ਸ਼ਾਇਦ ਉਹ ਟੀਚਾ ਅਚੀਵ ਤਾਂ ਕਰਨਗੇ ਹੀ, ਹੋ ਸਕਦਾ ਵਧੇਗਾ ਤੇ ਹੋਰ ਵੀ ਕੈਂਪ। ਭਾਜੀ, ਤੁਸੀਂ ਵੀ ਡੋਨੇਟ ਕੀਤਾ, ਕੋਈ ਮਨ ਦੇ ਵਿੱਚ ਖਿਆਲ ਆਉਂਦਾ ਹੋਵੇਗਾ ਕਿ ਕਿਉਂ ਇੱਕ ਡੋਨੇਸ਼ਨ?
ਕੋਈ ਖਿਆਲ ਨਹੀਂ ਜੀ ਮੇਰੇ ਮਨ ਦੇ ਵਿੱਚ। ਮੈਂ ਤਾਂ ਇਹੀ ਕਹਿਣਾ ਕਿ ਸਾਰਿਆਂ ਨੂੰ ਕਰਨਾ ਚਾਹੀਦਾ ਦਾਨ, ਖੂਨਦਾਨ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਕਿਸੇ ਦੇ ਕੰਮ ਆ ਸਕਦਾ।
ਕਿਉਂਕਿ ਖਾਸ ਤੌਰ ਤੇ ਬੱਚੇ ਉਹ ਥੈਲੇਸੀਮੀਆ ਪੇਸ਼ੈਂਟ।
ਬੱਚਿਆਂ ਵਾਸਤੇ ਸਰ ਸਾਰਿਆਂ ਨੂੰ ਕਰਨਾ ਚਾਹੀਦਾ ਹੈ।
ਬਿਲਕੁਲ, ਖੂਨਦਾਨ ਮਹਾਨ ਦਾਨ ਕਿਹਾ ਜਾਂਦਾ ਔਰ ਅੱਜ Sri Guru Nanak Dev Ji ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਹੀ, ਉਹਨੂੰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਬਟਾਲਾ 'ਚ ਲਗਾਇਆ ਗਿਆ। ਔਰ ਖਾਸ ਮੈਂ ਦੁਬਾਰਾ ਫਿਰ ਦੱਸਣਾ ਚਾਹਾਂਗਾ, ਥੈਲੇਸੀਮੀਆ ਦੇ ਬੱਚੇ ਜਿਹੜੇ ਕਿ ਜਿਨ੍ਹਾਂ ਦੀ ਜ਼ਿੰਦਗੀ ਹੀ ਖੂਨ, ਤੇ ਖੂਨ ਨਾ ਮਿਲਿਆ ਤਾਂ ਜ਼ਿੰਦਗੀ ਨਹੀਂ ਰਹੇਗੀ, ਤਾਂ ਸ਼ਾਇਦ ਉਹਨਾਂ ਬੱਚਿਆਂ ਦੀ ਸੋਚ ਨੂੰ, ਉਹਨਾਂ ਬੱਚਿਆਂ ਦੇ ਲਈ, ਉਹਨਾਂ ਪਰਿਵਾਰਾਂ ਦੀ ਹਾਲਾਤ ਨੂੰ ਦੇਖਦਿਆਂ ਇਹ ਕੈਂਪ ਲਗਾਇਆ ਗਿਆ ਔਰ ਐਸੇ ਕੈਂਪ ਲਗਾਉਣੇ ਬਹੁਤ ਜ਼ਰੂਰੀ ਹੈ। ਅੱਜ ਸਮਾਜ ਦਾ ਇੱਕ ਫਰਜ਼ ਬਣਦਾ ਅੱਗੇ ਹੋ ਕੇ ਐਸੇ ਵਰਗ ਨੂੰ ਵੀ ਦੇਖਿਆ ਜਾਵੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।